ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ dairyfarm ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਰੋਖੇ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਪਸ਼ੂ ਵਿਖਾਵਾਂਗੇ, ਇੱਕ ਤੋਕੜ ਗੱਭਣ ਵਹਿੜ ਹੈ ਤੇ ਇੱਕ ਗੱਭਣ ਝੋਟੀ ਦਿਖਾਵਾਂਗੇ। ਤੇ ਆਪਾਂ ਪਹੁੰਚੇ ਹਾਂ ਬਾਈ ਕਰਨ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਵੀਰ ਜੀ। ਬਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਕਰਨ ਜੀ, ਪਿੰਡ ਰੋਖੇ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਸਤੱਤਰ ਇੱਕ ਸੌ ਛੇ ਸੱਠ ਅੱਠ ਸੌ ਪਚਾਸੀ।
ਠੀਕ ਹੈ ਜੀ। ਤੇ ਆ ਬਾਈ ਵੈੜ ਦੇ ਬਾਰੇ ਦੱਸੀ ਹਾਂ, ਕਿੰਨਵਾਂ ਸੂਏ ਲਈ ਨੇ ਗੱਭਣ ਜੇ?
ਇਹ ਭਾਜੀ ਚੌਂ ਮਹੀਨਿਆਂ ਦੀ ਗੱਭਣ ਜੇ ਤੇ ਦਸ ਕਿਲੋ ਦੁੱਧ ਤਿਆਰ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਪਹਿਲੇ ਸੂਬੇ ਬਾਈ ਕਿੰਨਾ ਕੁ ਭਰਿਆ ਦੁੱਧ ਫਿਰ?
ਪਹਿਲੇ ਸੂਏ ਨੇ ਭਰਿਆ ਤੇ ਚੌਦਾਂ ਕੁ ਕਿਲੋ।
ਠੀਕ ਹੈ ਜੀ। ਤੇ ਖੋਲਿਓ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ। ਖੋਲਿਓ ਮੜੀ।
ਤੇ ਆਹ ਵਾਲੇ ਬਾਈ ਉਹਨਾਂ ਦੇ ਘਰ ਦੇ ਪਸ਼ੂ ਆ। ਤੇ ਕਰੋ ਫੇਸ ਕੁਆਲਿਟੀ ਚੈੱਕ।
ਲੈ ਜਾ।
ਤੇ ਚੌਦਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਤੇ ਇਸ ਟਾਈਮ ਹੈਗੀ ਆ ਚੌਵਾਂ ਮਹੀਨਿਆਂ ਦੀ ਚੈੱਕ ਪਾਸ ਤੇ ਦਸ ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਆ। ਤੇ ਕਰੋ ਥਣ ਲੇਵਾ ਬਹੁਤ ਹੀ ਚੰਗਾ ਵਾ ਤੇ ਹੈ ਵੀ ਕ੍ਰੋਸ ਦੇ ਵਿੱਚ, ਤੇ ਕ੍ਰੋਸ ਪਸ਼ੂ ਤੁਹਾਨੂੰ ਪਤਾ ਗਰਮੀ 'ਚ ਗਾਂ ਚੱਲਣੇ ਆ।
ਲੈ ਆਓ।
ਘੁਮਾ ਲਓ ਬਾਈ ਜੀ। ਸਿੰਘ ਜ਼ਰੂਰ ਆ ਗਿਆ ਨਿਗਾਹ ਨਿਗਾਹ, ਬਾਕੀ ਦੁੱਧ ਨੂੰ ਚੰਗੀ ਆ। ਤੇ ਕਿੰਨੇ ਕੁ ਵਜੇ ਸਵੇਰੇ ਬਾਈ ਚੋਈ ਫਿਰ?
ਸਵੇਰੇ ਭਾਜੀ ਛੇ ਕੁ ਵਜੇ ਚੋਈ ਜੀ ਸੋਤੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਛੇ ਤੋਂ ਛੇ ਆਪਾਂ ਚੋਈ।
ਲਓ ਬਾਈ ਜੀ, ਸਵੇਰੇ ਛੇ ਵਜੇ ਦੀ ਚਵਾਈ ਹੋਈ ਜੇ ਤੇ ਗਿਆਰਾਂ ਕੁ ਦਾ ਟਾਈਮ ਹੋ ਗਿਆ ਇਸ ਟਾਈਮ, ਤੇ ਉਸ ਹਿਸਾਬ ਨਾਲ ਵੀਰ ਭਰਾ ਅੰਦਾਜ਼ਾ ਲਾਵੇ। ਤੇ ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਮੁੱਲ ਇਹਦਾ ਪੈਂਤੀ ਜੇ।
ਅੱਛਾ ਜੀ।
ਹਾਂ ਨਾ ਜਿਹੜੀ ਤੀਹ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਮੌਕੇ ਤੇ ਕਰ ਦਿਓ ਮਾਨਤਾਨ।
ਕੋਈ ਨਹੀਂ, ਹੋਰ ਮਾਨਤਾਨ ਕਰਾਂਗੇ, ਫੋਨ ਲਾਵੇ ਭੈਣ ਭਰਾ।
ਠੀਕ ਹੈ। ਇਧਰੋਂ ਬਾਈ ਜੀ ਦਿਖਾਇਓ ਨਾੜਾਂ ਨੂੜਾਂ ਜਿਹੜੀਆਂ ਹਵਾਨੇ ਤੇ ਬਹੁਤ ਹੀ ਆ ਗਈਆਂ ਚੰਗੀਆਂ, ਤੇ ਥੋੜਾ ਜਿਹਾ ਡਰਦੀ ਸਾਡੇ ਕੋਲੋਂ।
ਡਰਦੀ ਏ।
ਠੀਕ ਹੈ, ਠੀਕ ਹੈ, ਚਲੋ ਕੋਈ ਗੱਲ ਨਹੀਂ। ਤੇ ਆ ਜਾਓ ਬਾਈ ਹੁਣ ਦੂਜੇ ਨੰਬਰ ਤੇ।
ਇਹਨੂੰ ਮਾੜਾ ਜਿਹਾ ਕੱਸ ਦੋ।
ਇੱਕ ਦੋ ਮੜੀ।
ਸਟਾਰਟ ਕਰ ਦਿਓ ਬਾਈ ਥੋੜਾ। ਭਈਆ ਝੋਟੀ ਬਾਰੇ ਦੱਸਿਆ, ਕਿੰਨਵਾਂ ਸੂਆ ਸੂਣਾ ਨੇ?
ਇਹਨੇ ਭਾਜੀ ਦੂਜੇ ਸੂਏ ਸੂਣਾ ਜੇ ਤੇ ਮਹੀਨੇ ਕੁ ਦੀ ਅਜੇ ਕੱਚੀ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਜੈਡ ਬਲੈਕ ਆ ਗਈ। ਤੇ ਪਹਿਲੇ ਸੂਏ ਦਾ ਬਾਈ ਮਿਲਕ ਰਿਕਾਰਡ ਕਿੰਨਾ ਕੁ ਜੇ?
ਪਹਿਲੇ ਸੂਏ ਨੇ ਬਾਰਾਂ ਕੁ ਕਿਲੋ ਦੁੱਧ ਦਿੱਤਾ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਰਾਂ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਵਾ ਤੇ ਪਿੱਠ ਪੁੜਾ ਬਹੁਤ ਹੀ ਚੌੜਾ ਵਾ। ਤੇ ਖੋਲੋ ਬਾਈ ਜੀ ਇਹਨੂੰ ਵੀ।
ਖੋਲਿਓ ਮੜੀ।
ਲਓ ਬਾਈ ਜੀ, ਖੋਲ ਕੇ ਤੁਹਾਨੂੰ ਹੁਣ ਵਿਖਾਉਂਦੇ ਆ। ਕੱਦ ਕਾਠ ਦੀ ਵੀ ਚੰਗੀ ਆ ਤੇ ਹੈ ਵੀ ਜੈਡ ਬਲੈਕ ਆ ਗਈ ਆ। ਕਰੋ ਜੀ ਫੇਸ ਕੁਆਲਿਟੀ ਚੈੱਕ ਤੇ ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ। ਤੇ ਟਾਈਮ ਲੈ ਜੂਗੀ ਅਜੇ ਮਹੀਨੇ ਕੁ ਦੇ ਆਸ-ਪਾਸ ਕੋਈ। ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਦੇ, ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੈਣਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ। ਘੁਮਾ ਲਓ ਬਾਈ ਜੀ। ਲਓ ਵੀ ਕਰੋ ਚੈੱਕ ਤੁਸੀਂ ਫੇਸ ਕੁਆਲਿਟੀ ਤੇ ਪਿੱਠ ਪੁੜਾ ਵੀ ਬਹੁਤ ਚੰਗਾ ਵਾ।
ਟੋਕਾ ਵੀ ਖਾ ਦੇ।
ਹਾਂਜੀ।
ਵਿਖਾ ਦਿੰਦੇ, ਵਿਖਾ ਦਿੰਦੇ।
ਉਹ ਵੀ ਲੱਗ ਜਦੋਂ ਤੁਹਾਨੂੰ ਚੈੱਕ ਕਰਾਉਂਦੇ ਆਪਾਂ ਥਣਾਂ ਦਾ ਸਾਈਜ਼ ਗੈਪ। ਇਹਦੀ ਸਾਈਡ ਤੋਂ ਮਾੜਾ ਜਿਹਾ ਦਿਖਾ ਦਿਓ। ਲਓ ਜੀ, ਲੱਗ ਗਿਆ ਤੋਂ ਕਰੋ ਚੈੱਕ।
ਠੀਕ ਠੀਕ।
ਤੇ ਕੀ ਮੁੱਲ ਬਾਈ ਇਹਦਾ ਫਿਰ?
ਇਹਦਾ ਮੁੱਲ ਨੱਬੇ ਜੇ,
ਅੱਛਾ ਜੀ,
ਪਚਾਸੀ ਹਜ਼ਾਰ ਦੀ ਦੇ ਦਾਂਗੇ।
ਪਚਾਸੀ ਦੀ ਕਰਦੀ ਮਾਨਤਾਨ?
ਹਾਂਜੀ, ਦੱਸ ਦਿਓ, ਤੁਸੀਂ ਦੱਸ ਦਿਓ,
ਜਿੱਥੇ ਕਿ ਛੱਡ ਹੀ ਦੇਣੀ ਦੱਸ ਦਿਓ ਫਿਰ, ਜਿੱਥੇ ਕਿ ਛੱਡ ਹੀ ਦੇਣੀ ਜੇ।
ਤੁਸੀਂ ਦੱਸ ਦਿਓ।
ਅੱਸੀ ਦੀ ਜਾਣ ਦੀ ਮੈਂ ਦੇਣਾ।
ਜਾਣ ਦਿਓ, ਕੋਈ ਨਹੀਂ, ਅੱਸੀ ਦੀ ਦੇ।
ਲਓ ਬਾਈ ਜੀ, ਅੱਸੀ ਹਜ਼ਾਰ ਦੀ। ਤੇ ਜਿਹੜਾ ਵੀਰ ਭਰਾ ਕੋਈ ਸਾਂਭ ਵਾਲਾ ਲੈ ਜਾਊਗਾ ਤੇ ਝੋਟੀ ਨੇ ਦੁੱਧ ਚੰਗਾ ਚਵਾਈ ਜਾਣਾ ਵਾ। ਤੇ ਦੂਜੇ ਸੂਏ ਲਈ ਗੱਭਣ ਆ ਤੇ ਪਿੱਠ ਪੁੜਾ ਕਰੋ ਚੈੱਕ, ਬਹੁਤ ਹੀ ਚੰਗਾ ਲੱਗਾ ਵਾ। ਤੇ ਆ ਜਾਓ ਹੁਣ ਬਾਈ ਨੇ ਆਹ ਟੋਕਾ ਵੀ ਸੇਲ ਕਰਨਾ ਵਾ। ਤੇ ਜਿਹੜੇ ਵੀਰ ਭਰਾ ਦੇ ਫਿੱਟ ਆਉਂਦਾ ਸਾਰਾ ਸੈੱਟ ਹੀ ਦੇ ਦੇਣਾ ਬਾਈ ਉਹਨਾਂ ਨੇ। ਲਓ ਬਾਈ, ਆਹ ਦਿਖਾ ਦਿਓ ਜਰਾ ਘੁੰਮ ਫਿਰ ਕੇ। ਬਾਈ ਓਕੇ ਚੱਲਦਾ ਇੰਜਣ?
ਚਾਲੂ ਹਾਲਤ ਹੀ ਹੈ ਨਾ?
ਹਾਂਜੀ ਹਾਂਜੀ, ਓਕੇ ਚੱਲਦਾ।
ਠੀਕ ਹੈ, ਠੀਕ ਹੈ ਜੀ।
ਆ ਵੀ ਕਿਹੜਾ?
ਮਾਰ ਦੋ ਮਾੜੀ ਜਿਹੀ ਪੁਲੀ ਫਿਰ ਸਟਾਰਟ ਕਰਕੇ ਕਰਾਂ ਦਿਖਾਈ ਦਈਏ। ਤੇ ਜਿਹੜੇ ਵੀਰ ਭਰਾ ਦੇ ਆਉਂਦਾ ਫਿੱਟ ਤੇ ਲੱਗਿਆ ਲਗਾਇਆ ਸੈੱਟ ਦੇ ਦੇਣਾ ਬਾਈ ਉਹਨਾਂ ਨੇ। ਆਹੋ ਚਲੋ ਉਹ ਚੱਲ। ਲਓ ਬਾਈ, ਸਟਾਰਟਿੰਗ ਸਟੂਟਿੰਗ ਬਹੁਤ ਹੀ ਚੰਗੀ ਆ ਤੇ ਸਾਰਾ ਸੈੱਟ ਹੀ ਬਾਈ ਉਹਨਾਂ ਨੇ ਦੇ ਦੇਣਾ ਵਾ। ਕਰ ਦੋ ਬੰਦ ਕਰ ਦੋ।
ਨਾ ਨਾ, ਉਹਨੂੰ ਨਹੀਂ ਛੇੜਨਾ ਮੈਂ।
ਆ ਡਾਇਰੈਕਟ ਨਹੀਂ ਚੁੱਕੀ ਦਾ, ਸਾਰਾ ਖਿੱਲਰ ਜਾਣਾ।
ਇਹਨੇ ਪੁੱਟ ਦੇਣਾ ਟੋਕਾ।
ਲਓ ਬਾਈ ਜੀ, ਜਿਹੜੇ ਵੀਰ ਭਰਾ ਦੇ ਆਉਂਦਾ ਫਿੱਟ ਤੇ ਬਾਈ ਨਾਲ ਕਰ ਲਿਓ ਕੰਟੈਕਟ। ਤੇ ਬਾਈ ਨੰਬਰ ਇੱਕ ਨਾਲ ਫੇਰ ਬੋਲਦੀ ਆਪਣਾ।
ਮੁੱਲ ਮਾਲ ਦੱਸ ਦਿਓ ਇਹਦਾ।
ਇਹ ਇਹਦਾ ਮੁੱਲ ਫਿਰ ਫੋਨ ਤੇ ਕਰਨਾ ਕਿ ਜਾਂ?
ਇਹਦਾ ਮੁੱਲ ਪੰਦਰਾਂ ਜੇ, ਹਾਂ ਨਾ ਜਿਹੜਾ ਤੇਰਾਂ ਹਜ਼ਾਰ ਦਾ ਦੇ ਦਾਂਗੇ ਦੋਵੇਂ ਚੀਜ਼ਾਂ।
ਅੱਛਾ ਜੀ। ਲਓ ਬਾਈ ਜੀ ਜੋੜ।
ਬਾਕੀ ਕੋਈ ਫੋਨ ਲਾਵੇ, ਮਾਨ ਤਾਨ ਕਰਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਬਾਈ ਜੀ, ਬਿਲਕੁਲ ਹੀ ਨਾਰਮਲ ਰੇਟ ਬਾਈ ਨੇ ਦੱਸਤਾ ਤੇ ਮੌਕੇ ਤੇ ਹੋਰ ਵੀ ਮਾਨਤਾਨ ਬਾਈ ਕਹਿੰਦਾ ਕਿ ਕਰ ਦਾਂਗੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਕਿਸਾਨ ਵੀਰਾਂ ਭਰਾਵਾਂ ਦਾ।
ਨੰਬਰ।